ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਮੈਂਟ ਬਹੁਤ ਘੱਟ ਆਉਂਦੇ ਆਗੇ ਤੇ ਕਮੈਂਟ ਕਰ ਦਿਆ ਕਰੋ, ਵਧੀਆ ਜਾਂ ਘਟੀਆ ਹੀ ਲਿਖ ਦਿਆ ਕਰੋ, ਹੋਰ ਨਹੀਂ ਤਾਂ। ਤੇ ਇੱਕ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਇੰਨੇ ਨਾਲ ਚੈਨਲ ਦੀ ਰੀਚ ਬਣੀ ਰਹਿੰਦੀ ਆ ਤੇ ਸਬਸਕ੍ਰਾਈਬਰ ਆਪਣੇ ਵਧੀ ਜਾਂਦੇ ਹੈਗੇ ਹੌਲੀ ਹੌਲੀ। ਤੇ ਹਰ ਰੋਜ਼ ਦੀ ਤਰ੍ਹਾਂ ਦਿਖਾਉਣੇ ਆਗੇ ਕੰਮਕਾਰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਘਰ ਬਣਾ ਰਹੇ ਆਂਗੇ ਤੇ ਆਹ ਵਾਲੇ ਮਿਸਤਰੀ ਦਾ ਕੰਮ ਰਹਿ ਗਿਆ 2-3 ਦਿਨ, 2-3 ਦਿਨਾਂ ਦਾ ਕੰਮ ਰਹਿ ਗਿਆ। ਕੱਲ੍ਹ ਕੰਧ ਅੱਧੀ ਪਲਾਸਟਰ ਕਰਤੀ ਸੀ ਤੇ ਅੱਧੀ ਕੁ ਰਹਿ ਗਈ, ਉਹ ਅੱਜ ਨਿਬੜ ਜੂਗਾ ਕੰਮ। ਤੇ ਚਲੋ ਫਿਰ ਦਿਖਾਉਣੇ ਆਗੇ ਤੁਹਾਨੂੰ ਕੰਮ ਕਾਰ, ਆਜੋ ਫਿਰ ਉੱਥੇ ਹੀ ਮਿਲਦੇ ਹਾਂ।
ਮੇਰਾ ਹੋਰ ਵਿਚਾਰ ਨਾ ਕਰ ਲੈ, ਤੈਨੂੰ ਦੱਸ ਦੇ।
ਲਓ ਜੀ, ਐਨੀ ਕੰਧ ਕੱਲ੍ਹ ਕਰਤੀ ਸੀਗੀ ਟੀਪ ਤੇ ਤਰਾਈ ਚੱਲ ਰਹੀ ਆ।
ਮੇਰਾ ਹੋਰ ਆਦਾ ਨਾ ਇੱਥੇ
ਕਰੰਟ ਵਰਗੇ ਬਣਾਈ ਜਾਂਦੇ ਹੈਗੇ ਸੀਮੈਂਟ। ਕੱਲ੍ਹ ਮੇਰੇ ਹਿਸਾਬ ਨਾਲ 2 ਗੱਟਿਆਂ ਦਾ ਲੱਗਿਆ ਸੀਗਾ, 2 ਗੱਟਿਆਂ ਦਾ ਮਲ। ਇੰਨੀਆਂ ਗਿੱਟਾਂ ਪਏ ਰਹਿ ਗਈਆਂ ਆਪਣੇ ਕੋਲ।
ਤਾਂ ਪਰਮਾਨੈਂਟ ਨੂੰ ਆ ਜਾਣ ਦਊ, ਪਰਮਾਨੈਂਟ ਕਹਾਂਗੇ।
ਇੱਥੇ ਬਣਾਉਣਾ ਬਾਥਰੂਮ। ਰੇਤੀ ਇੰਨੀ ਕੁ ਰਹਿ ਗਈ, ਇਹ ਮੰਗਾਉਣੀ ਪਊ ਅੱਜ ਜਾਂ ਕੱਲ੍ਹ।
ਇਹ ਅੱਡ ਹੋਊਗਾ, ਇਹ ਜ਼ਿਆਦਾ ਨਹਾਉਣਾ ਕਰਨਾ, ਲੀੜੇ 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 ਵਿੱਚ ਬੋਰ ਕਰਾ ਲਾਂਗੇ ਕੋਈ ਪਾਣੀ ਦੇ ਵਾਸਤੇ। ਤਾਂ ਕਹਿੰਦੇ ਵੀ ਨਾਲ ਬਣਾ ਹੀ ਦੇ ਹੁਣ ਆਪਾਂ
ਲੈਂਟਰ ਹੀ ਲਾ ਦਿੰਦੇ ਆ,
ਇਹਦੇ ਲੈਂਟਰ ਲਾ ਉੱਤੇ ਪਤਲਾ ਜਿਹਾ,
ਹਾਂ ਹਾਂ, ਇਹ ਤਾਂ ਠੀਕ ਆ।
ਉੱਤੇ ਟੈਂਕੀ ਦਾ ਪਾਣੀ ਰੱਖੀ ਜਾਊ।
ਮੂਹਰੇ ਖੜ ਜੂ ਉਹ ਤੋਂ ਬਿਨਾਂ
ਮੂਹਰੇ ਤਾਂ ਕੰਧ ਕੁੰਧ ਲਾਉਣੀ।
ਕਿ ਕੰਧ ਲਾਉਣੀ ਪਊ।
ਆ ਵੀ ਨਾ ਜਿਹੜਾ ਲਾਇਆ ਹੋਇਆ ਰਗਾ ਥੱਲੇ, ਇੱਕ ਤਾਂ ਮਿੱਟੀ ਬੋਲੀ ਮੜਾ ਦੁਰਮਟ ਲਾ ਕੇ ਲਾ ਜਾਂਦੇ, ਉਸ ਤੋਂ ਬਾਅਦ ਡੇਢ ਦਾ ਇੱਕ ਰਗਾ ਲਾ ਕੇ, ਦੋ ਰਗੇ ਲਾ ਕੇ, 9 ਇੰਚੀ ਲਾ ਕੇ ਇੱਕ, ਫਿਰ 4 ਇੰਚੀ ਵੱਢ ਹੋ ਜਾਂਦੇ।
ਹਾਂ,
ਫਿਰ ਹੋਰ ਤਾਂ ਕੋਈ ਨਹੀਂ, ਕਰੈਕ ਕਰੂਕ ਨਹੀਂ ਆਉਂਦਾ ਗਾ। ਹੁਣ ਇਹ ਤਾਂ ਬਸ ਉਹੀ ਉੱਥੇ ਪੱਧਰ ਜੀ ਕਰਕੇ ਤੇ ਉਹ ਲਾ ਕੇ 9 ਇੰਚ।
ਤੇ ਲੈਂਟਰ ਲਾ ਦਿਆਂਗੇ ਤੇ ਲੈਂਟਰ ਨਹੀਂ ਕੰਮ ਕਰਦਾ।
ਹੈ। ਲੈਂਟਰ ਨਾਲ ਕੀ ਕੰਮ ਕਰਨਾ?
ਉਹ ਇੰਨਾ ਕਿੰਨੀ ਕੁ ਭਾਰੀ ਹੁੰਦੀ ਸਲੈਬ ਯਾਰ।
ਨਹੀਂ ਪਾਵਾਂਗੇ ਤਾਂ ਥੋੜੀ 3 ਇੰਚੀ ਪਾਵਾਂਗੇ, 2.5 ਆਪਾਂ, ਬਾਹਲੀ ਮੋਟੀ ਤਾਂ ਨਹੀਂ ਪਾਉਂਦੇ ਗੇ।
ਹਾਂ, ਬਾਹਲੀ ਮੋਟੀ ਲੋੜ ਹੀ ਨਹੀਂ, ਫੁੱਟ ਫੁੱਟ ਥੋੜਾ ਚੜਾਉਣਾ।
ਨਹੀਂ ਨਹੀਂ,
ਸੂਤਾ ਘੱਟ ਸੂਤਾ ਸਰਗਾ ਮੰਗਾ ਲਾਂਗੇ। ਹਾਂ,
ਸਰਗਾ ਤਾਂ 2.5 ਫੁੱਟ ਹੀ ਕਰਨਾ ਹੁੰਦਾ।
ਅੱਛਾ,
ਸਰਗਾ 2.5 ਫੁੱਟ ਦਾ ਪਤਲਾ ਹੁੰਦਾ ਹੀ ਨਹੀਂ ਉਹ।
ਫਿਰ ਤਾਂ ਆਪਾਂ ਰੇਤਾ ਰੂਤਾ ਹੋਰ ਮੰਗਾ ਲਈਏ ਯਾਰ, ਜੇ ਹੈਗਾ ਕੋਈ ਸਿਸਟਮ।
ਕੋਈ ਗੱਲ ਨਹੀਂ।
ਇਹ ਕੰਮ ਤਾਂ ਬਣਾਏ ਬਿਨਾਂ ਸਰਨਾ ਨਹੀਂ।
ਹਾਂ ਹਾਂ, ਉਹ ਤਾਂ ਪਤਾ ਹੀ ਆ।
ਐਂ ਤਾਂ ਕੀ ਹੁੰਦਾ, ਅੱਧਾ ਪਰੋਂ ਤਾਂ ਕੰਧਾਂ ਹੋਈ ਆ,
ਉੱਤੇ ਟੈਂਕੀ ਰੱਖੀ ਜਾਊ ਨਾਲੇ।
ਹਾਂ, ਕੋਈ ਗੱਲ ਨਹੀਂ, ਟੈਂਕੀ ਤਾਂ ਇੱਥੇ ਰੱਖੀ ਹੋਊ ਜਿਹੜੀ ਇੱਥੇ ਕੰਧ ਲਾਵਾਂਗੇ, ਉੱਤੇ ਰੱਖ ਲੈਣ ਤਾਂ ਕੋਈ ਗੱਲ ਨਹੀਂ।
ਹਾਂ,
ਤਾਂ ਚੱਕ ਲੈਨੇ ਆ, ਹੁਣ ਕੀ ਹੋ ਗਿਆ
ਲਾ ਦਿੰਦੇ, ਬਣਾ ਦਿੰਦੇ,
ਹੈਂ?
ਹੋਰ
ਬਣਾ ਦਿੰਦੇ ਆ।
ਨਹੀਂ।
ਪਲਾਸਟਰ ਪਲੂਸਟਰ ਕਰ ਦਿਆਂ ਇਹਨਾਂ ਦੇ।
ਨਹੀਂ, ਫਿਰ ਦੁਬਾਰੇ ਲਾ ਦੇ, ਹੋਰ ਕੀ ਆ। ਰਦੇ ਜੇ ਡਰ ਆ ਤਾਂ।
ਨਹੀਂ, ਆਏ ਨਹੀਂ, ਹੋਰ ਤਾਂ ਕੋਈ ਗੱਲ ਨਹੀਂ।
ਉਹ ਡਰ ਨੂੰ ਨਹੀਂ ਹੁੰਦਾ, ਇੱਧਰ ਵੀ ਜਿਹੜਾ ਲੱਗਣਾ ਉਹ ਤੇ ਭਾਰ ਆਊਗਾ, ਇੱਥੇ ਥੋੜਾ ਆਉਣਾ ਹੈ।
ਨਹੀਂ ਨਹੀਂ
ਮੇਰੀ ਗੱਲ ਸੁਣ, ਐਦੂ ਤਾਂ ਕੰਧ ਉਹਦੇ ਤੇ ਚੜ ਜਾਣੀ ਜਿਹੜੀ 9 ਇੰਚੀ ਆ ਗਈ।
ਨਹੀਂ, ਪਤਾ ਕੀ ਹੈ?
ਹਾਂ।
ਉੱਤੇ ਚੜ ਜਾਣੀ ਬਾਈ, ਉਹਦੇ ਤੇ ਆਜੂ।
ਨਹੀਂ ਨਹੀਂ, ਡਰ ਡੁਰ ਤਾਂ ਕੋਈ ਗੱਲ ਨਹੀਂ। ਐ ਤਾਂ ਮੰਡੀ ਦੀ ਕਮਰਾ ਹੀ ਪਾਤਾ ਸੀਗਾ 9 ਇੰਚੀ ਇੱਕ ਰਦਾ ਲਾ ਕੇ ਤੇ 4 ਇੰਚ ਚੱਕ ਕੇ ਘੱਟੋ ਘੱਟ 11 ਫੁੱਟ ਤੇ ਛਾਤੀ ਪਾਤੀ ਸੀਗੀ, ਉੱਤੇ ਚਾਦਰਾਂ ਪਾ ਦਿੱਤੀਆਂ ਲੰਮੀਆਂ।
ਹੂੰ।
9 ਇੰਚੀ ਇੱਕ ਰਦਾ ਹੀ ਲਾਇਆ ਸੀ ਇਹਦੇ ਵਾਂਗੂ।
ਹੂੰ।
ਉਹ ਤਾਂ ਕੁਛ ਨਹੀਂ ਹੋਇਆ ਸੀਗਾ, ਗੱਲ ਤਾਂ ਚੱਲ ਬਾਅਦ ਚ ਕਰਿਆ ਜਾਣ ਭੈੜਾ ਲੱਗਦਾ, ਹੋਰ ਤਾਂ ਕੋਈ ਗੱਲ ਨਹੀਂ।
ਲਓ ਬਈ, ਕਰਤਾ ਕੰਮ ਸ਼ੁਰੂ। ਲਓ ਜੀ, ਹੁਣ ਆਪਾਂ ਬਣਾਉਣ ਲੱਗਾਂਗੇ ਪੰਜੀਰੀ। ਪੰਜੀਰੀ ਵਾਲੀ ਵੀਡੀਓ ਅੱਡ ਪਾਵਾਂਗੇ, ਉਹ ਵੀਡੀਓ ਅੱਡ ਬਣ ਗਈ। ਤੇ ਆਹ ਵੀਡੀਓ ਆਪਾਂ ਅੱਜ ਪਾ ਰਹੇ ਹਾਂ, ਉਹ ਵੀਡੀਓ ਆਪਾਂ ਕੱਲ੍ਹ ਨੂੰ ਪਾਵਾਂਗੇ। ਉਹਦੇ 'ਚ ਸਾਰਾ ਇਕੱਲਾ ਇਕੱਲਾ ਦੱਸਿਆ ਹੋਇਆ ਵੀ ਕਿਵੇਂ ਬਣਾਉਣੀ ਆ।
ਕਿਉਂਕਿ ਪੜਦੇ ਬੱਲੀਆਂ ਹੀ।
ਇੰਨੀ ਕੰਧ ਕਰਤੀ ਆ ਜੀ ਅੱਜ।
ਨਾ ਨਾ ਨਵੇਂ ਦਿੱਤੇ ਕੱਪੜੇ ਮੈਂ।
ਹਾਂ ਸੱਚ।
ਲਓ ਬਈ, ਕੰਧ ਕਰਤੀ ਆ ਟੀਪ, ਇਹ ਸਿਰੇ ਲਾਤੀ ਇੱਥੋਂ ਲੈ ਕੇ ਆਹ ਸਾਰੀ ਕਰਕੇ ਤੇ ਉਹ ਉੱਥੋਂ ਤੱਕ। ਹੁਣ ਅਸੀਂ ਭੇਰ ਕੇ ਕੱਢਣ ਲੱਗ ਗਏ ਬਾਥਰੂਮ ਦੀ ਕੰਧ। ਤੇ ਇੱਧਰ ਇੱਟਾਂ ਵਾਲਾ ਵੀ ਆ ਗਿਆ। 2500 ਇੱਟ ਮੰਗਾ ਲਈ ਆਪਾਂ ਹੋਰ। ਇੱਟ ਮੁੱਕ ਗਈ ਸੀਗੀ, ਇੰਨੀ ਕੁ ਰਹਿ ਗਈ ਸੀ, ਇਹ ਇੰਨੀ ਕੁ। ਹੁਣ ਲਾ ਦੂਗਾ ਬੰਦਾ। ਬਣ ਗਈ ਘੈਂਟ ਕੰਧ ਜੀ ਪੂਰੀ। ਇੰਨਾ ਇੰਨਾ ਛੱਡਤਾ ਥੱਲੋਂ, ਇਹ ਮਿੱਟੀ 'ਚ ਦੱਬਿਆ ਜਾਣਾ। ਇੰਨੀ ਇੰਨੀ ਭਰਤ ਪੈ ਜਾਣੀ ਆ, ਤਾਂ ਕਰਕੇ ਆਪਾਂ ਕੀਤੀ ਨਹੀਂ ਇਹ ਕੰਧ। ਤਾਂ ਵੈਸੇ ਇਹ ਕਿਸੇ ਦੀ ਆ ਤੇ ਆਪਾਂ ਤਾਂ ਕਰਤੀ ਵੀ ਆਪਣੇ ਘਰੇ ਸਫਾਈ ਆ ਜੂ, ਨਹੀਂ ਭੈੜਾ ਜਿਹਾ ਲੱਗਦਾ, ਦਰਜ ਆਏਗਾ। ਚੱਲ ਕਹਿੰਦਾ ਕੰਮ ਵੀ ਮੁੱਕ ਗਿਆ। ਇੱਧਰ ਇਹ ਹੱਥ ਨੇ ਛੱਡ ਕੇ ਆਉਣਗੇ ਡੈਡੀ ਵਰਗੇ। ਮੋਟਰਸਾਈਕਲ ਰੇਹੜੀ ਆਪਣਾ ਆ ਖੜਾ। ਅੱਜ ਮੋਟਰ ਲਾਈਟ ਨਹੀਂ ਆਈ, ਪਾਣੀ ਦਾ ਹੋਇਆ ਪਿਆ ਔਖਾ। ਤੇ ਟੈਂਕੀ ਵੀ ਕੱਲ੍ਹ ਭਰਨੀ ਭੁੱਲ ਗਏ, ਟੈਂਕੀ ਵੀ ਖਾਲੀ ਕਰਕੇ ਆ ਸਿੱਟਤੀ। ਹੁਣ ਆਹ ਨਾਲ ਡੱਗੀ ਸੀਗੀ ਤੇ ਉੱਥੋਂ ਪਾਣੀ ਭਰ ਭਰ ਕੇ ਲਿਆਉਣ ਦਾ।
ਲਓ ਬਈ, ਟੈਂਕੀ ਆਪਾਂ ਇੱਧਰ ਰੱਖਤੀ। ਅੱਜ ਪਾਣੀ ਦਾ ਕੰਮ ਹੋ ਗਿਆ ਸੀਗਾ ਟਾਈਟ, ਕਿਉਂਕਿ ਅੱਜ ਲਾਈਟ ਨਹੀਂ ਆਈ ਸਾਰੀ ਦਿਹਾੜੀ ਤੇ ਪਾਣੀ ਪਾਸੇ ਆਸੇ ਡੱਗੀਆਂ ਤੋਂ ਲੈ ਗਈ ਸਾਰਾ ਗਿਆ, ਕਿਉਂਕਿ ਇੱਥੇ ਖੇਤ ਆ, ਖੇਤ 'ਚ ਵਾਹਵਾ ਡੱਗੀਆਂ ਸੀਗੀਆਂ ਤੇ ਪਾਣੀ ਸੀਗਾ ਉਹਨਾਂ 'ਚ, ਉਹ ਸਰ ਗਿਆ ਆਪਣਾ, ਹੁਣ ਭਰ ਦਿਆਂਗੇ। ਤੇ ਇੱਟਾਂ ਵਾਲਿਆਂ ਨੇ ਇੱਟਾਂ ਲਾ ਦਿੱਤੀਆਂ, 2500 ਇੱਟਾਂ। ਤੇ ਸੀਪੇ ਵਰਗੇ ਉੱਧਰ ਬਾਥਰੂਮ ਦੀ ਕੰਧ ਕੱਢ ਰਹੇ ਹੈਗੇ। ਆਹ ਕੰਧ ਆਪਾਂ ਕਰਤੀ ਸੀ ਅੱਜ ਪੂਰੀ। ਤੇ ਬਾਬਾ ਇੱਧਰ ਕਰੀ ਜਾਂਦਾ ਬਾਲਟੀ ਦੀ ਸਾਫ਼ ਸਫਾਈ। ਇੱਥੇ ਵਧੀਆ ਆਪਾਂ ਕੋਲੇ ਰੱਖਤੀ ਇਹਦੇ ਮੱਛੀ ਮੋਟਰ ਦੇ, ਹੱਥ ਨੂੰ ਨਿੱਤ ਭਰ ਦਿਆ ਕਰਾਂਗੇ।
ਜਦੋਂ ਆ ਗਈ ਚਾਚਾ, ਉਹ ਟੈਂਕੀ ਫੁੱਲ ਕਰ ਦਿੱਤੀ ਨਾ।
ਇੱਥੋਂ ਚੱਕ ਕੇ ਮਿੱਟੀ ਪਾਤੀ, ਉਹ ਗੋਲ ਝਗਰਾ ਬਣਾ ਕੇ ਇੱਟਾਂ ਦੇ ਵਿੱਚ ਪਾਤੀ ਮਿੱਟੀ। ਚਲੋ ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।